ਮੂੰਹ ਤਲਾ
ਹਾਂਜੀ ਦੋਸਤੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਸਵਾਗਤ ਕਰਦੇ ਹਾਂ ਤੁਹਾਡਾ Rajsandhu Farming ਦੇ ਵਿੱਚ। ਸੋ ਦੋਸਤੋ, ਅੱਜ ਦੀ ਆਪਣੀ ਵਿਜ਼ਿਟ ਹੈਗੀ ਆ ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਬਾਈ ਕੁਲਦੀਪ ਸਿੰਘ ਦੇ ਕੋਲੇ ਆਏ ਆ ਦੋਸਤੋ, ਬੁਰਜ ਨੱਥੂਕੇ। ਤੁਸੀਂ ਖਾਸ ਵਿਜ਼ਿਟ ਕਰ ਲਿਓ। ਨੰਬਰ ਵੈਸੇ ਹਰ ਵਾਰ ਦੀ ਤਰ੍ਹਾਂ ਦੋਸਤੋ ਬਿਲਕੁਲ ਲਗਾਤਾਰ ਆਪਾਂ ਸਕਰੀਨ ਦੇ ਥੱਲੇ ਚੱਲਦੇ ਕਰ ਦਈਦੇ ਆ ਓਨਰ ਦੇ, ਠੀਕ ਆ ਜੀ। ਕੰਡਿਆਲ ਪਿੰਡ ਥੋੜੀ ਦੂਰੀ ਤੇ ਆ, ਸਰਹਾਲੀ ਮੰਡ, ਸ਼ਕਰੀ ਪਿੰਡ ਜਿਹੜੇ ਆ ਦੋਸਤੋ ਬਿਲਕੁਲ ਨਾਲ ਨਾਲ ਲੱਗਦੇ ਆ। ਤੇ ਬੁਰਜ ਰਾਇਕੇ ਆ ਇੱਕ ਪਾਸੇ ਦਾ ਦੋਸਤੋ ਪਿੰਡ ਬੁਰਜ ਨੱਥੂਕੇ ਆ। ਬੁਰਜ ਨੱਥੂਕੇ ਜਿਹੜਾ ਦੋਸਤੋ ਤੁਸੀਂ ਖਾਸ ਵਿਜ਼ਿਟ ਕਰ ਲਿਓ ਤੇ ਗੱਲਬਾਤ ਆਪਾਂ ਵੀਰ ਕੁਲਦੀਪ ਦੇ ਨਾਲ ਕਰਾਂਗੇ ਦੋਸਤੋ। ਪੂਰੀ ਇਨਫੋਰਮੇਸ਼ਨ ਆਪਾਂ ਉਹਨਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰ ਦਿਆਂਗੇ। ਅੱਜ ਇਸ ਵੀਡੀਓ ਦੇ ਵਿੱਚ ਦੋਸਤੋ ਚਾਰ ਨਗ ਦਿਖਾ ਦਾਂਗੇ ਤੁਹਾਨੂੰ। ਦੋ ਮੱਝਾਂ ਬਿਲਕੁਲ ਤਾਜ਼ੀਆਂ ਸੂਈਆਂ ਸਵਾਈਆਂ ਨੇ ਤੇ ਇੱਕ ਬਿਲਕੁਲ ਤਿਆਰੀ ਤੇ ਆ, ਗੱਭਣ ਆ, ਹਫ਼ਤਾ ਖੰਡ ਲੈਂਦੀ ਆ। ਇੱਕ ਦੋਸਤੋ ਉੱਚੇ ਬੱਚੇ ਦੇ ਵਿੱਚ ਕੋਈ ਡੇਢ ਕੁ ਮਹੀਨੇ ਦਾ ਸੂਆ ਮੱਝ ਸੂਈ ਆ, ਠੀਕ ਆ ਜੀ, ਉਹ ਦਿਖਾ ਦਾਂਗੇ। ਆਓ ਕਰਦੇ ਆ ਗੱਲਬਾਤ। ਅੱਜ ਚੌਦਾਂ ਅਕਤੂਬਰ ਨੂੰ ਦੋਸਤੋ ਆਪਾਂ ਇਹ ਕਵਰੇਜ ਕਰਦੇ ਆ। ਸਮਾਂ ਤੁਸੀਂ ਨੋਟ ਕਰ ਲਓ ਜੀ, ਕੋਈ ਮਾਰਨਿੰਗ ਦੇ ਦੋਸਤੋ ਸਾਢੇ ਦਸ ਗਿਆਰਾਂ ਵਜੇ ਦਾ ਜਿਹੜਾ ਸਮਾਂ ਹੈਗਾ। ਆ ਜਾਓ ਜੀ। ਸਭ ਤੋਂ ਪਹਿਲਾਂ ਬਾਈ ਕੁਲਦੀਪ ਸਿੰਘ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਹੋਰ ਠੀਕ ਠਾਕ ਜੀ?
ਬਹੁਤ ਵਧੀਆ, ਠੀਕ ਠਾਕ ਜੀ।
ਹਾਂਜੀ ਹਾਂਜੀ, ਠੀਕ ਵਧੀਆ, ਤੁਸੀਂ ਸੁਣਾਓ?
ਅੱਛਾ ਵੀਰ ਕੁਲਦੀਪ, ਅੱਜ ਪਸ਼ੂ ਚਾਰ ਵਿਕਾਊਗਾ?
ਹਾਂਜੀ, ਚਾਰ ਆ, ਦੋ ਮਈਆਂ ਰਾਤ ਦੀਆਂ ਸੂਈਆਂ, ਇੱਕ ਨੂੰ ਹੋ ਗਿਆ ਡੇਢ ਕੁ ਮਹੀਨਾ ਸੂਈ ਨੂੰ, ਇੱਕ ਗੱਭਣ ਆ।
ਹਾਂਜੀ ਹਾਂਜੀ, ਇੱਕ ਗੱਭਣ ਆ ਗਈ ਆ, ਠੀਕ ਆ।
ਹਾਂਜੀ,
ਤੇ ਦੋ ਤਾਜ਼ੀਆਂ ਸੂਈਆਂ, ਰਾਤ ਹੀ ਸੂਈਆਂ ਦੋਵੇਂ?
ਹਾਂ, ਦੋਵੇਂ ਰਾਤ ਸੂਈਆਂ।
ਰਾਤ ਹੀ ਸੂਈਆਂ ਨੇ।
ਹਾਂਜੀ
ਤੇ ਕਰੀਏ ਸ਼ੁਰੂਆਤ ਪਹਿਲੇ ਨੰਬਰ ਤੋਂ, ਇੱਥੋਂ ਕਰ ਲਈਏ ਜੀ, ਇਸ ਮੱਝ ਤੋਂ।
ਹਾਂਜੀ, ਇੱਥੋਂ ਕਰ ਲਓ।
ਤੇ ਇਹ ਸੂਆ ਕਿੰਨਵਾਂ ਸੂਈ ਹੈ ਜੀ?
ਇਹ ਤੀਜਾ ਸੂਆ ਸੂਈ।
ਠੀਕ ਹੈ ਜੀ, ਤੀਜਾ ਸੂਆ ਦੋਸਤੋ ਸੂਈ ਆ ਤੇ ਰਾਤ ਹੀ ਸੂਈ ਆ, ਠੀਕ ਆ ਜੀ।
ਹਾਂਜੀ,
ਦੋ ਮੱਝਾਂ ਰਾਤ ਆ, ਉਹਨਾਂ ਦੇ ਵਿੱਚੋਂ ਇੱਕ ਪਹਿਲੀ ਮੱਝ ਆਪਾਂ ਤੁਹਾਨੂੰ ਦਿਖਾ ਰਹੇ ਆ, ਰਾਤ ਹੀ ਸੂਈ ਆ। ਸੂਆ ਦੂਜਾ ਕਿ ਤੀਜਾ?
ਤੀਜਾ ਸੂਆ ਸੂਈ, ਤੀਜਾ।
ਤੀਜਾ ਸੂਆ ਜੀ।
ਹਾਂਜੀ,
ਤੇ ਮਗਰ ਭਾਜੀ ਕੁਲਦੀਪ ਕੀ ਆ ਗਿਆ ਬੱਚਾ ਇਹਦੇ?
ਕੱਟਾ ਮਗਰ ਇਹਦੇ।
ਕੱਟਾ।
ਹਾਂਜੀ, ਆਹ ਬੋਲਾ ਕੱਟਾ।
ਲਓ ਜੀ ਅਗਲਾ ਜੀ, ਆਹ ਮੇਲ ਕਾਫ ਦੋਸਤੋ ਜਿਹੜਾ ਬਿਲਕੁਲ ਵਾਈਟ ਫੋਲਾ ਮੱਥੇ ਦੇ ਵਿੱਚ, ਇਹ ਮੇਲ ਕਾਫ ਆ ਇਸ ਪਹਿਲੇ ਨੰਬਰ ਵਾਲੀ ਮੱਝ ਦੇ ਥੱਲੇ।
ਹਾਂਜੀ,
ਤੇ ਜੇਰ ਜੂਰ ਰਾਤ ਹੀ ਪਾਤੀ ਆ ਮਾਰਨਿੰਗ ਸਵੇਰੇ ਕੋਈ ਦੋ ਚੌਂ ਘੰਟਿਆਂ ਦੇ ਵਿੱਚ ਵਿੱਚ
ਨਹੀਂ ਨਹੀਂ, ਪਾਤੀ ਪਾਤੀ ਰਾਤ ਹੀ। ਇਹ ਸੂਈ ਗਿਆਰਾਂ ਕੁ ਵਜੇ ਤੇ ਪਾਤੀ ਤਿੰਨ ਕੁ ਵਜੇ ਇਹਦੇ ਨੇ।
ਤਿੰਨ ਕੁ ਵਜੇ ਪੈ ਗਈ ਜੇਰ, ਪ੍ਰੋਪਰ ਸਾਰੀ ਪੈ ਗਈ ਹੈ।
ਹਾਂਜੀ ਹਾਂਜੀ ਹਾਂਜੀ, ਓਕੇ।
ਤੇ ਕੋਈ ਚਵਾਈ ਚਵੂਈ ਕਰ ਲਈ ਮਾਰਨਿੰਗ ਅੱਜ?
ਚਵਾਈ ਕੀਤੀ ਆ, ਦੋ ਕਿਲੋ ਚੋਇਆ ਕੱਟੇ ਨੂੰ ਛੱਡ ਕੇ।
ਦੋ ਕਿਲੋ,
ਹਾਂ, ਬਾਕੀ ਚੋਣ ਚੂਣ ਓਕੇ।
ਠੀਕ ਆ ਜੀ।
ਹਾਂ
ਲਓ ਵੀ ਦੋਸਤੋ, ਦੋ ਕਿਲੋ ਦੀ ਚਵਾਈ ਜਿਹੜੀ ਆ ਬੌਲੇ ਦੇ ਵਿੱਚ ਮਾਰਨਿੰਗ ਹੀ ਕੀਤੀ ਆ।
ਹਾਂਜੀ, ਓਕੇ ਓਕੇ, ਚਵਾ ਭੂਰ ਚਿੱਟਾ ਮੱਤ ਨਾ ਨਾ, ਓਕੇ।
ਤੇ ਚਵਾ ਚੂ ਕਿੱਦਾਂ ਨਿਕਲਿਆ ਬਾਈ ਕੁਲਦੀਪ? ਕੋਈ ਭੂਰ ਛੱਟਾ ਕਿਸੇ ਤਰ੍ਹਾਂ ਦਾ? ਮੋਟੀ ਧਾਰ ਇੱਕ ਨੰਬਰ, ਠੀਕ ਆ ਜੀ।
ਹਾਂਜੀ ਹਾਂਜੀ, ਹੋਰ ਆਪਾਂ ਧਾਰਾਂ ਮਰਾ ਦਾਂਗੇ ਬਹੁਤੇ ਬੱਚਾ ਛੱਡ ਗਿਆ।
ਲਿਆਓ ਜੀ ਖੋਲ ਕੇ ਤੋਰ ਦਿਓ ਇੱਕ ਵਾਰੀ। ਸੋ ਆਰਡਰ ਕੁਆਲਿਟੀ ਆ ਬਿਲਕੁਲ ਦੋਸਤੋ ਤੁਹਾਨੂੰ ਦਿਖਾਈਏ, ਬਿਲਕੁਲ ਪੱਧਰ ਥਣ ਦੇ ਵਿੱਚ ਦੀ ਆ, ਲੰਬਾਈ ਦੇ ਵਿੱਚ ਮੁੱਠੀ ਮੁੱਠੀ ਥਾਣਾ ਪੂਰਾ, ਠੀਕ ਆ ਜੀ। ਰੁੱਗ ਰੁੱਗ ਪੂਰਾ ਥਾਣਾ ਆਪਾਂ ਕਹਿ ਦਿੰਦੇ ਆ। ਤੇ ਆਹ ਫੇਸ ਕੁਆਲਿਟੀ ਆ ਜੀ। ਸੂਆ ਤੀਜਾ ਮੱਝ ਸੂਈ ਆ, ਥੱਲੇ ਬੱਚਾ ਜਿਹੜਾ ਕੱਟਾ ਹੈ ਮਗਰ, ਉਹ ਵੀ ਆਪਾਂ ਤੁਹਾਨੂੰ ਦੱਸਤਾ, ਠੀਕ ਆ। ਤੇ ਕੋਈ ਦੋ ਦੋ ਚਾਰ ਚਾਰ ਧਾਰਾਂ ਮਾਰ ਕੇ ਜਿਹੜੀ ਤਸੱਲੀ ਆ ਉਹ ਜ਼ਰੂਰ ਕਰਾ ਦਾਂਗੇ, ਠੀਕ ਆ। ਆਹ ਦੇਖੋ, ਸੋ ਨਾਰਮਲੀ ਹਜੇ ਪੁੜੇ ਪੜੇ ਜਿਹੜੇ ਦੋਸਤੋ ਬਿਲਕੁਲ ਨਵਾਏ ਆ, ਹੌਲੀ ਹੌਲੀ ਚੱਕ ਜੂਗੀ, ਜਿਵੇਂ ਮਾਰਨਿੰਗ ਰਾਤ ਹੀ ਸੂਈ ਆ, ਸੂਹ ਦੇ ਵਿੱਚ ਆਈ ਕਰਕੇ ਆ। ਬਾਕੀ ਦੋ ਚੌਂ ਦਿਨਾਂ ਦੇ ਵਿੱਚ ਦੋ ਦਿਨਾਂ ਦੇ ਵਿੱਚ ਪੂੜੇ ਪੜੇ ਜਿਹੜੇ ਦੋਸਤੋ ਬਿਲਕੁਲ ਚੱਕ ਕੇ ਤੇ ਦੁਬਾਰਾ ਰਿਕਵਰੀ ਜਿਹੜੀ ਇਸ ਮੈਚ ਦੀ ਹੋ ਜਾਊਗੀ। ਬਾਕੀ ਭਰਮੇ ਪਿੰਡੇ ਦੀ ਆ, ਰਾਜੀ ਆ, ਫੁੱਲ ਬੜਾ ਫੁੱਲ ਵਜਨਦਾਰ, ਠੀਕ ਆ। ਸੋ ਆਰਡਰ ਕੁਆਲਿਟੀ ਕਾਫੀ ਸੋਹਣਾ। ਮੁੱਢ ਤੋਂ ਆਪਾਂ ਵੇਖੀਏ ਦੋਸਤੋ ਤੇ ਆਰਡਰ ਬਿਲਕੁਲ ਜਿਹੜਾ ਚੌਰਸ ਲੇਵਾ ਤੇ ਜਿੰਨਾ ਹੀ ਅਗਾਂਹ ਨੂੰ ਓਨਾ ਹੀ ਪਛਾਣ ਨੂੰ। ਜੇਰ ਜੂਰ ਪੈ ਗਈ ਆ, ਦੋਵੇਂ ਮੱਝਾਂ ਜੇਰ ਜੂਰ ਵਾਲੇ ਪਾਸਿਓਂ ਸਾਫ਼ ਹੋ ਗਈਆਂ ਨੇ।
ਬਾਕੀ ਸੰਧੂ ਸਾਹਿਬ,
ਤੇ ਆਹ ਲਓ ਜੀ,
ਬਾਕੀ ਥਣ ਥੁਣਾ ਨਖੇੜ ਤੇ ਬਹੁਤ ਜ਼ਿਆਦਾ ਵਾ, ਥਣ ਵੀ ਮੁੱਠ ਵਾਲਾ।
ਠੀਕ ਆ ਜੀ, ਠੀਕ ਆ।
ਹਾਂ, ਠੰਡੀ ਸੀਲ।
ਮੁੱਠੀ ਮੁੱਠੀ ਥਣ ਆ, ਬਾਕੀ ਸਪੇਸ ਬਹੁਤ ਸੋਹਣੀ ਆ ਵਿੱਚ। ਵੇਖੋ ਚਾਰੇ ਥਣ ਦੋਸਤੋ ਪੀੜੀ ਦੇ ਪਾਵੇ ਵਰਗੇ ਆ, ਵੇਖੋ, ਠੀਕ ਆ। ਚਾਰੇ ਬਿਲਕੁਲ ਐਨ ਗੁੱਠਾਂ ਦੇ ਉੱਪਰ ਲੱਗੇ ਆ, ਵੰਡ ਕਾਫੀ ਸੋਹਣੀ ਥਣਾਂ ਦੀ। ਆਹ ਲਓ ਜੀ, ਠੀਕ ਆ, ਠੀਕ ਆ। ਅੱਛਾ ਬਾਈ ਕੁਲਦੀਪ ਜੀ, ਕਿੰਨਾ ਮੁੱਲ ਕਿੰਨਾ ਕਰਦੇ ਆ?
ਮੁੱਲ ਤੇ ਸੰਧੂ ਸਾਹਿਬ ਭਾਵੇਂ ਅੱਸੀ ਕਰ ਲਈਏ, ਪਚਾਸੀ ਕਰ ਲਈਏ, ਪਝੱਤਰ ਹਜ਼ਾਰ ਦੀ ਦੇ ਦਾਂਗੇ।
ਹਾਂਜੀ, ਪਝੱਤਰ ਹਜ਼ਾਰ ਦੀ।
ਹਾਂ ਹਾਂਜੀ, ਕਰ ਦਾਂਗੇ ਛੋਟ ਛੱਪਾ।
ਯੈਸ ਨੋ ਹੀ ਆ? ਜ਼ਰੂਰ ਪਿਆਰ ਮੁਹੱਬਤ ਥੋੜੀ ਬਾਤੀ ਵਿੱਚੋਂ ਪਝੱਤਰ ਹਜ਼ਾਰ ਦੇ ਵਿੱਚੋਂ ਦੋਸਤੋ ਥੋੜਾ ਬਹੁਤਾ ਮਾਨਤਾਨ ਜਿਹੜਾ ਹੈਗਾ ਜ਼ਰੂਰ ਹੋ ਜਾਊਗਾ, ਠੀਕ ਆ, ਜ਼ਰੂਰ ਹੋ ਜਾਊਗਾ।
ਹਾਂਜੀ ਹਾਂਜੀ, ਕਰ ਦਾਂਗੇ, ਕੋਈ ਨਹੀਂ। ਹਾਂਜੀ, ਮਾਨਤਾਨ ਕਰ ਦਾਂਗੇ।
ਮੱਝ ਚੰਗੀ ਆ, ਸਫਾਈ ਸਫਾਈ ਪੂਰੀ ਆ, ਆਰਡਰ ਕੁਆਲਿਟੀ ਤੁਹਾਨੂੰ ਦਿਖਾਤੀ, ਠੀਕ ਆ ਜੀ। ਆਹ ਦੇਖੋ, ਲਓ ਜੀ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਜਿਹੜੀ ਇਹ ਮੱਝ, ਇਹ ਵੀ ਤਾਜ਼ੀ ਸੂਈ ਆ, ਰਾਤ ਹੀ ਸੂਈ ਆ, ਅੱਗੜ ਪਿਛੜੀ ਸੂਈ ਆ ਫਿਰ।
ਹਾਂਜੀ, ਇਹ ਵੀ ਰਾਤ ਸੂਈ ਆ। ਹਾਂਜੀ, ਆਹ ਪਹਿਲੋਂ ਸੂਈ ਹੈ, ਬਾਅਦ ਚ ਸੂਈ ਆ ਸ਼ਾਮੀ ਛੇ ਵਜੇ ਸੂਈ ਇਹਦਾ ਸਾਹਮਣੇ।
ਹਾਂ, ਅੱਛਾ ਜੀ। ਇਹ ਦਸ ਗਿਆਰਾਂ ਵਜੇ ਜੇਰ ਜੂਰ ਪਾਤੀ ਹੋਊਗੀ, ਬਾਰਾਂ ਕੁ ਵਜੇ ਜਦੋਂ ਇਹ ਸੂਈ ਉਦੋਂ ਲਗਭਗ ਇਹਨੇ ਜੇਰ ਪਾਤੀ, ਠੀਕ ਆ ਜੀ।
ਇਹ ਇਹਨੇ ਪਾਤੀ ਬਾਰਾਂ ਵਜੇ। ਹਾਂਜੀ ਹਾਂ, ਉਦੋਂ ਪਾਤੀ ਇਹਨੇ।
ਇਹ ਸੂਆ ਬਾਈ ਕੁਲਦੀਪ ਕਿੰਨਵਾਂ ਸੂਈ?
ਇਹ ਦੂਜਾ।
ਦੂਜਾ ਸੂਆ।
ਹਾਂਜੀ, ਇਹ ਦੂਜਾ ਸੂਈ।
ਲਓ ਜੀ, ਦੂਜਾ ਸੂਆ ਦੋਸਤੋ, ਤੇ ਪਿੱਠ ਪੁੱਠ ਦੀ ਵੀ ਚੰਗੀ ਆ, ਸਿੰਗਲ ਹੱਡੀ ਦੀ ਆ, ਠੀਕ ਆ।
ਬਾਕੀ ਥਾਂ ਥੂਣ ਇਹਨੂੰ ਵੀ ਚੰਗਾ।
ਬਾਕੀ ਸੂਹ ਦੇ ਵਿੱਚ ਆਇਆ ਪਸ਼ੂ, ਤੁਹਾਨੂੰ ਪਤਾ ਵੀ ਦੋ ਚਾਰ ਚਾਰ ਕੁ ਦਿਨ ਲੈ ਜਾਂਦਾ ਸਿੱਧੇ ਸੁੱਧੇ ਹੋਣ ਦੇ ਵਿੱਚ, ਤੇ ਨਾਰਮਲੀ ਸੂਹ ਦੇ ਵਿੱਚ ਆਈ ਆ, ਠੀਕ ਆ।
ਹਾਂਜੀ,
ਤੇ ਇਹਦੇ ਮਗਰ ਕੱਟੀ ਆ, ਕੱਟੀ ਹੈ।
ਇਹਦੇ ਕੱਟੀ ਆ। ਹਾਂਜੀ, ਇਹਦੇ ਆ ਕਾਲੀ ਆ ਕੱਟੀ।
ਲਓ ਜੀ, ਮਗਰ ਜਿਹੜੀ ਦੋਸਤੋ ਆ ਕੱਟੀ ਆ, ਦੋਵੇਂ ਫਲ ਜਿਹੜੇ ਆ ਬਿਲਕੁਲ ਤਾਜ਼ੇ ਸੂਏ ਆ, ਬਿਲਕੁਲ ਤਾਜ਼ੀਆਂ ਮੱਝਾਂ ਸੂਈਆਂ ਨੇ, ਉਹਨਾਂ ਮਗਰ ਜਿਹੜੇ ਫਲ ਬਿਲਕੁਲ ਤਾਜ਼ੇ ਆ, ਠੀਕ ਆ ਜੀ, ਰਾਤ ਦੇ। ਇਹ ਕੱਟੀ ਆ ਜਿਹੜੀ ਆਪਾਂ ਤੁਹਾਨੂੰ ਦੂਜੇ ਨੰਬਰ ਤੇ ਮੱਝ ਦਿਖਾ ਰਹੇ ਹਾਂ। ਤੇ ਜੇਰ ਜੂੜੀ ਜਿਹੜੀ ਹੈਗੀ ਦੋਸਤੋ ਬਾਰਾਂ ਕੁ ਵਜੇ ਪੈ ਗਈ ਸੀ, ਠੀਕ ਆ।
ਹਾਂ,
ਬਾਰਾਂ ਵਜੇ ਮਾਰਨਿੰਗ ਸਵੇਰ ਦਾ ਟਾਈਮ ਹੋ ਜਾਂਦਾ, ਬਾਰਾਂ ਕੁ ਵਜੇ ਜਿਹੜੀ ਆ ਜੇਰ ਪਾਤੀ ਸੀ ਇਹਨੇ, ਗਿਆਰਾਂ ਬਾਰਾਂ ਵਜੇ। ਤੇ ਅੱਛਾ, ਇਹ ਚਵਾਈ ਦੇ ਵਿੱਚ ਕਿਵੇਂ ਨਿਕਲੀ ਫਿਰ?
ਓਕੇ ਓਕੇ ਵੀ।
ਕਿਸੇ ਪਾਸੇ ਕੋਈ ਲਾਂਭੇ ਵਾਲੀ ਗੱਲ ਨਾ ਹੋਵੇ।
ਨਾ ਨਾ ਨਾ, ਲਾਮੇ ਵਾਲੀ ਕੋਈ ਨਹੀਂ, ਭਾਵੇਂ ਜੇ ਐਦਾਂ ਕਿਸੇ ਨੇ ਮੰਗਾਉਣੀ, ਥਣਾਂ ਦੀ ਆਪਣੀ ਗਰੰਟੀ ਹੋਊਗੀ ਭੂਰ ਛਿੱਟੇ ਦੀ।
ਆਹਾ, ਬਰਾਬਰੂ ਸੋਹਣਾ ਹੈ।
ਹਾਂ ਹਾਂ, ਓਕੇ।
ਆਨਲਾਈਨ ਕੋਈ ਮੰਗਾਉਂਦਾ ਕਿਸੇ ਤਰ੍ਹਾਂ ਦਾ ਕੋਈ ਗੱਲਬਾਤ ਨਹੀਂ ਹੈ।
ਨਾ ਨਾ, ਗਰੰਟੀ ਹੋਊਗੀ ਥਣਾਂ ਦੀ ਆਪਣੀ, ਉਹ ਨਹੀਂ ਚੱਕਰ ਕੋਈ।
ਲਓ ਵੀ ਦੋਸਤੋ, ਠੀਕ ਆ। ਬਾਈ ਕੁਲਦੀਪ ਕਹਿੰਦਾ ਵੀ ਥਣਾ ਵਾਲੀ ਥਣਾ ਵਾਲੇ ਪਾਸਿਓਂ ਗਾਰੰਟੀ ਹੋਊਗੀ, ਕੋਈ ਵੀਰ ਆਨਲਾਈਨ ਜੇਕਰ ਸੌਦਾ ਕਰਦਾ, ਠੀਕ ਆ, ਹੋਰ ਛੱਟਾ ਬਾਅਦ ਕਾਰਡ ਕਿਸੇ ਪਾਸਿਓਂ ਕੋਈ ਜਿਹੜਾ ਦੋਸਤੋ ਖਾਮੀ ਫੇਸ਼ੀ ਜਿਹੜੀ ਹੈਗੀ ਆ ਉਹ ਨਜ਼ਰ ਨਹੀਂ ਆਊਗੀ, ਠੀਕ ਆ।
ਹਾਂ, ਭੂਰ ਛਿੱਟਾ ਵੱਧ ਘੱਟ ਥਾਂ ਦਾ ਗਰੰਟੀ। ਹਾਂਜੀ
ਸਾਰੀਆਂ ਦਿਖਾ ਦਿੱਤੀਆਂ ਨੇ, ਸੋ ਤਸੱਲੀ ਦੇ ਨਾਲ ਵੀਡੀਓ ਨੂੰ ਇੱਕ ਵਾਰੀ ਜ਼ਰੂਰ ਦੇਖ ਲਿਓ।
ਹਾਂਜੀ,
ਆ ਲਿਓ ਖੋਲ ਕੇ ਜੀ।
ਇਹ ਇਹ ਵੀ ਚੋਈ ਆ, ਚੋਇਆ ਸੀ ਦੋ ਕਿਲੋ। ਆਪਾਂ ਕੀ ਚਾਰ ਚੋਇਆ, ਪੰਜ ਚੋਇਆ ਨਾ।
ਆ ਦੋ ਚਾਰ ਕਿਲੋ, ਦੋ ਤਿੰਨ ਕਿਲੋ ਹੈ ਨਾ, ਦੋ ਕਿਲੋ ਚਵਾਈ ਮਾਰਨਿੰਗ ਕੀਤੀ ਅੱਜ।
ਹਾਂ, ਬੱਚੇ ਨੂੰ ਛੱਡਿਆ। ਹਾਂ, ਸਵੇਰੇ ਹੀ।
ਅੱਜ ਮਾਰਨਿੰਗ ਜਿਹੜੀ ਆ ਦੋ ਕਿਲੋ ਦੇ ਵਿੱਚ ਚਵਾਈ ਜਿਹੜੀ ਆ ਇਸ ਮੱਝ ਦੀ ਹੋ ਚੁੱਕੀ ਆ ਜੀ, ਠੀਕ ਆ। ਸੋ ਬੌਲੇ ਤੇ ਆ, ਕੋਈ ਵੀਰ ਆਪਦੀ ਤਸੱਲੀ ਆ ਬੌਲੇ ਦੇ ਵਿੱਚ ਚਵਾਈ ਕਰ ਸਕਦਾ। ਬੌਲਾ ਦੋਸਤੋ ਮੋਸਟਲੀ ਕਈ ਵੀਰ ਕਹਿ ਦਿੰਦੇ ਆ ਵੀ ਗਿਆਰਾਂ ਲੀਟਰ ਚਲੋ ਬਾਰਾਂ ਲੀਟਰ, ਪਰ ਇੱਥੇ ਉਹ ਬਾਈ ਕੁਲਦੀਪ ਦਾ ਵੀ ਆਪਾਂ ਕਿਹਾ ਵੀ ਐਵੇਂ ਕਹੀ ਆ ਵੀ ਇਹ ਨਜਾਇਜ਼ ਵੀ ਪੰਜ ਛੇ ਕਿਲੋ ਚੋਇਆ, ਵੀ ਦੋ ਕਿਲੋ ਢਾਈ ਕਿਲੋ ਡੇਢ ਕਿਲੋ ਬੋਲਾ ਜਿਹੜਾ ਉਹ ਬੜਾ ਹੁੰਦਾ ਜੀ, ਠੀਕ ਹੈ, ਇੱਕ ਟਾਈਮ ਦਾ। ਬਾਕੀ ਕੋਈ ਪੰਜ ਚਾਰ ਕਿਲੋ ਬੋਲਾ ਹੁੰਦਾ ਇੱਕ ਵਾਰੀ ਪਹਿਲੇ ਦਿਨ ਦੇ ਵਿੱਚ ਪਸ਼ੂ ਦੇ ਥੱਲੇ, ਤੇ ਉਹ ਬੋਲਾ ਕੋਈ ਵੀਰ ਆਪਦੀ ਚਵਾਈ ਕਰ ਸਕਦਾ, ਤਸੱਲੀ ਕਰ ਸਕਦਾ।
ਬਾਕੀ ਸੰਧੂ ਸਾਹਿਬ ਗਾੜੀ ਚੋਣਾ ਸੇਵਾ ਨਾਲ, ਜਿਹਨੇ ਚੋਣਾ ਸੇਵਾ ਕਰਨਗੇ ਤੇ ਚੋ ਲੈਣਗੇ, ਤੇ ਜੇ ਆਪਾਂ ਆਖੀਏ ਉੱਦਾਂ ਬੰਨਤੀਆਂ ਤੇ ਫਿਰ ਤੇ ਨਹਾਉਣਾ ਹੀ ਦੇਣਾ।
ਆ ਬਿਲਕੁਲ ਜੀ। ਨਹੀਂ ਜੀ ਨਹੀਂ, ਕਾਹਨੂੰ ਕੋਈ ਇਹ ਸੇਵਾ ਨਾਲ ਹੀ ਆ, ਪਸ਼ੂ ਨੇ ਦੁੱਧ ਦੇਣਾ ਸੇਵਾ ਨਾਲ ਹੀ ਹੈ ਜੀ।
ਹਾਂਜੀ, ਸੇਵਾ ਨਾਲ ਸੇਵਾ ਨਾਲ ਆਪਾਂ ਆਖੀਏ ਪੰਦਰਾਂ ਸੋਲਾਂ ਦੇਣਗੀਆਂ, ਗਾੜੀ ਸੇਵਾ ਨਾਲ ਦੇਣਾ।
ਕੋਈ ਰੀਝ ਨਾਲ ਸੇਵਾ ਕਰੂਗਾ, ਬਿਲਕੁਲ ਕੋਈ ਠੁੱਕ ਕੇ ਸੇਵਾ ਕਰੂਗਾ ਤੇ ਦੁੱਧ ਵਾਲੇ ਪਾਸੇ ਤੋਂ ਡੱਕੇ ਲਾ ਦੇਣਗੇ ਪਸ਼ੂ।
ਹਾਂਜੀ, ਹਨਾ।
ਦੁੱਧ ਵੱਡੀਆਂ ਮੱਝਾਂ ਨੇ ਤੇ ਲਹੂ ਪੇਤ ਵਾਲੀਆਂ ਦੋਸਤੋ, ਬਿਲਕੁਲ ਲਾਲ ਗੁਲਾਬੀ ਹਵਾਨਾ, ਠੀਕ ਹੈ। ਲੇਵੇ ਦੀ ਜਿਹੜੀ ਬਿਲਕੁਲ ਕਲਰ ਆ ਉਹ ਬਿਲਕੁਲ ਲਾਲ ਗੁਲਾਬੀ ਆ, ਠੀਕ ਆ।
ਬਾਕੀ ਥਣ ਥੂਣ ਇਹਨੂੰ ਵੀ ਚੰਗਾ ਮੋਠ ਵਾਲਾ ਲੱਗਾ।
ਤੇ ਥਣ ਦੀ ਬਹੁਤ ਸੋਹਣੀ ਸ਼ੇਪ ਆ, ਚਾਰੇ ਥਣ ਤੇ ਲੇਵੇ ਦੀ ਅਡਰ ਦੀ ਕੁਆਲਿਟੀ ਆ ਥੋੜ੍ਹੀ ਜਿਹੀ ਅਗਾਂਹ ਨੂੰ ਆ, ਬਾਕੀ ਆਹ ਤੁਸੀਂ ਵੇਖ ਸਕਦੇ ਜੇ, ਠੀਕ ਆ।
ਹਾਂਜੀ,
ਚਾਰੇ ਥਣ, ਚਾਰੇ ਥਣਾਂ ਦੀ ਸਪੇਸ, ਕੋਈ ਚੱਪੇ ਚੱਪੇ ਤੇ ਥਣ ਆ, ਠੀਕ ਆ। ਅੱਛਾ ਭਾਜੀ ਕੁਲਦੀਪ, ਕੀ ਮੁੱਲ ਰਹੂਗਾ ਇਹਦਾ?
ਇਹਦਾ ਮੁੱਲ ਤੇ ਜੋ ਮਰਜ਼ੀ ਭਾਵੇਂ ਸੱਤ ਪਝੱਤਰ ਬਹੱਤਰ ਹੀ ਦੇ ਦਾਂਗੇ।
ਬਹੱਤਰ ਦੀ, ਠੀਕ ਆ ਜੀ।
ਹਾਂ, ਬਹੱਤਰ ਦੇ ਦਾਂਗੇ। ਹਾਂਜੀ,
ਤੇ ਬਰਾਬਰੂ ਐ ਬਾਹਰ ਦੀ ਗਰਲ ਗਰਲ ਕਰਕੇ, ਬਾਕੀ ਆਪਾਂ ਵਿਖਾਈ ਦੇ ਦਿੱਤੀ ਆ ਭੈਣ ਭਰਾਵਾਂ ਨੂੰ,
ਓਕੇ ਓਕੇ। ਜੋ ਯਾਰ ਆਪਾਂ ਦੱਸਦਾ ਉਹ ਸਹੀ ਹੋਊਗਾ, ਇਹ ਥੋੜਾ ਗਲਤ ਕਿਸੇ ਨੂੰ ਦੱਸੀ ਜਾਣਾ, ਮੁੜ ਕੇ ਏਡੀ ਦੂਰੋਂ ਅਗਲਾ ਆਵੇ ਤੇ ਇੱਥੇ ਆਣ ਕੇ ਆਪਾਂ ਜੇ ਭੂਰ ਮਾਰੀ ਜਾਣ ਤੇ ਜਾਂ ਥਣ ਵੱਧ ਘੱਟ ਹੋਵੇ ਤੇ ਫਿਰ ਫਿਰ ਉਹ ਗੱਲ ਨਹੀਂ ਨਾ ਬਣਦੀ।
ਮੈਂ ਦੂਰੋਂ ਆਏ ਹਨ, ਕੋਈ ਸਵਾਦ ਨਹੀਂ, ਫਿਰ ਸਮਾਂ ਖਰਾਬ ਹੁੰਦਾ ਜੀ।
ਆਪਦੇ ਘਰੇ ਵੀ ਜਾ ਕੇ ਚੋਣੀ ਉਹਨਾਂ, ਉੱਥੇ ਜਾ ਕੇ ਭੂਰ ਮਾਰੀ ਜਾਣ ਤੇ ਉਹਨਾਂ ਨਾਲ ਆ ਕੀ ਕੀਤਾ ਏ।
ਬਹੁਤੀ ਉਮੀਦ ਆ ਜਿਹੜੀ ਬਸ ਜੀ।
ਹਾਂਜੀ, ਹਾਂ, ਇਹ ਬਹੱਤਰ ਦਿਆਂਗੇ,
ਤੇ ਇਹ ਬਹੱਤਰ ਹਜ਼ਾਰ ਦੀ ਭਾਜੀ ਕੁਲਦੀਪ, ਬਹੱਤਰ ਹਜ਼ਾਰ ਦੀ ਦੋਸਤੋ ਜਿਹੜੀ ਹੋ ਜੂਗੀ, ਠੀਕ ਆ। ਮਗਰ ਕੱਟੀ ਆ, ਛੋੜ ਛੱਪਾ ਤਾਂ ਜ਼ਰੂਰ ਕਰਨਾ ਪਊਗਾ ਜੀ ਸਾਰਿਆਂ ਚੋਂ।
ਕਰ ਦਾਂਗੇ ਛੋਟ ਛੱਪਾ ਚੋਂ ਵੀ। ਹਾਂਜੀ ਹਾਂਜੀ,
ਤੇ ਮਗਰ ਕੱਟੀ ਆ ਇਹਦੇ, ਬਹੱਤਰ ਹਜ਼ਾਰ ਦੀ ਲੈਸ ਹੋ ਜੂਗੀ, ਬਹੱਤਰ ਹਜ਼ਾਰ ਤੋਂ ਥੋੜ੍ਹੀ ਬਹੁਤੀ ਮਾਨਤਾਨ।
ਆਹੇ ਤੇ ਕੱਟੀ।
ਅੱਗੇ ਆ ਗਈ ਆਪਣੇ ਕੋਲ ਮੈਂ ਜਿਹੜੀ ਇਹ ਗੱਭਣ ਹੈ ਜੀ, ਠੀਕ ਹੈ।
ਹਾਂਜੀ, ਇਹ ਗੱਭਣਾ,
ਮੈਂ ਗੱਭਣ ਆ ਦੋਸਤੋ, ਥੋੜ੍ਹੀਆਂ ਨਿਸ਼ਾਨੀਆਂ ਨਿਸ਼ੂਨੀਆਂ ਬੇਸ਼ੱਕ ਕੋਈ ਵੀਰ ਗ੍ਰੇਡਡ ਦੇ ਵਿੱਚ ਲੈ ਸਕਦਾ, ਠੀਕ ਹੈ।
ਇਹ ਹਫਤਾ ਹਫਤਾ ਲੈ ਜੂਗੀ।
ਇੱਕ ਹਫ਼ਤਾ ਸਮਾਂ ਲੈ ਜੂਗੀ।
ਹਾਂ,
ਤੇ ਰਾਜੀ ਫੁੱਲ ਬਟਾ ਫੁੱਲ ਵਜਨਦਾਰ, ਹਾਈਟ ਤੁਹਾਨੂੰ ਜਿਹੜੀਆਂ ਪਹਿਲਾਂ ਵੀ ਮੱਝਾਂ ਦਿਖਾਈਆਂ ਦੋਸਤੋ ਬਿਲਕੁਲ ਉਹਨਾਂ ਦੇ ਬਰਾਬਰ ਹੀ ਆ। ਪਰਲੀਆਂ ਜਿਹੜੀਆਂ ਮੱਝਾਂ ਖੜੀਆਂ ਨੇ ਦੋ, ਉਹ ਵੱਡੀਆਂ ਨੇ ਵੈਸੇ ਕੱਦ ਕਾਠ ਦੇ ਵਿੱਚ, ਤਾਂ ਕਰਕੇ ਥੋੜ੍ਹਾ ਜਿਹਾ ਮਹਿਸੂਸ ਹੋਊਗਾ ਵੀ ਇਹ ਮੀਡੀਅਮ ਹਾਈਟ ਦੇ ਵਿੱਚ ਆ। ਹਾਈਟ ਮੀਡੀਅਮ ਤੁਸੀਂ ਕੋਈ ਵੀਰ ਮੰਨ ਕੇ ਸੌਦਾ ਕਰਦੇ ਹੋ, ਜਿਹੜੀ ਆਪਾਂ ਤੁਹਾਨੂੰ ਤੀਜੇ ਨੰਬਰ 'ਤੇ ਦਿਖਾ ਰਹੇ ਹਾਂ। ਤੇ ਕੋਈ ਵੀਰ ਗ੍ਰੇਡਡ ਸਮਝ ਸਕਦਾ, ਗ੍ਰੇਡਡ ਦੇ ਵਿੱਚ ਆ, ਠੀਕ ਆ। ਮੱਥਾ ਬੱਲਾ, ਜਵਾਬ ਅੱਖਾਂ ਦੇ ਵਿੱਚ, ਚਾਰੇ ਪੈਰ ਧੋਤੇ ਆ। ਤੇ ਅੱਛਾ ਭਾਜੀ, ਕਿੰਨਾ ਲੈਂਦੀ ਹੈ ਦਿਨ ਹਜੇ?
ਇਹ ਲੈ ਹਫਤਾ ਕੁ ਲੈ ਜੂਗੀ, ਪਹਿਲੋਂ ਵੀ ਸੂ ਸਕਦੀ ਹੈ।
ਇੱਕ ਹਫ਼ਤੇ ਤੋਂ ਪਹਿਲਾਂ ਵੀ ਸੂ ਸਕਦੀ ਹੈ,
ਹਾਂ, ਚਾਰ ਪੰਜ ਦਿਨ ਵੀ ਖੜ ਸਕਦੀ, ਹਫਤਾ ਵੀ ਖੜ ਸਕਦੀ ਹੈ।
ਬਲਕਿ ਹਫ਼ਤੇ ਦੇ ਅੰਦਰ ਬਾਹਰ ਹੀ ਮੰਨ ਕੇ ਚੱਲੀਏ।
ਅੰਦਰ ਬਾਹਰ ਆ ਇੱਥੇ ਕਿ ਸੂ ਪਊਗੀ, ਤੀਜਾ ਸੂਗੀ ਹੁਣ।
ਸੂਆ ਤੀਜਾ ਸੂਪ ਹੁਣ। ਲਓ ਜੀ, ਤੀਜਾ ਸੂਆ ਦੋਸਤੋ ਸੂਵੇਗੀ ਐਰਕੀ। ਹਫ਼ਤੇ ਦੇ ਬਿਲਕੁਲ ਅੰਦਰ ਬਾਹਰ ਕੋਈ ਵੀਰ ਮੰਨ ਕੇ ਸੌਦਾ ਕਰੇ, ਠੀਕ ਆ ਜੀ। ਇੱਕ ਹਫ਼ਤਾ ਸਮਾਂ ਲੈ ਜੂ, ਹੋ ਸਕਦਾ ਵੀ ਕਿਸੇ ਵੀਰ ਨੇ ਦੂਰ ਦਰਾਡੇ ਲਿਜਾਣੀ ਆ ਤੇ ਇੱਕ ਹਫ਼ਤਾ, ਠੀਕ ਆ ਜੀ, ਟਾਈਮ ਕੱਢ ਕੇ ਫੇਰ ਸੂਵੂਗੀ।
ਬਾਕੀ ਹੈ ਵਧੀਆ ਗੜੀ ਪਤਲਾ।
ਬਾਕੀ ਪੁੜੇ ਪੜੇ ਹਜੇ ਬਿਲਕੁਲ ਖਿੱਚੇ ਨਹੀਂ ਹੈਗੇ ਪੂਰੇ ਪ੍ਰੋਪਰ, ਤੇ ਬਿਲਕੁਲ ਪਤਲੇ ਪਿੰਡੇ ਦੀ ਚਮੜੀ ਦਾ ਜਿਹੜੀ ਦੋਸਤੋ ਆਪਾਂ ਕਹਿ ਲਈਏ ਨਾ ਬਿਲਕੁਲ ਕਾਗਜ਼ ਵਰਗੀ ਵੇਖੋ ਪਤਲੀ ਆ। ਵੇਖੋ ਜਿੱਥੋਂ ਆਪਾਂ ਮੁੱਠੀ ਭਰਦੇ, ਜਿੱਥੋਂ ਚੁੰਡੀ ਭਰਦੇ ਆ, ਵੇਖੋ ਕਿਹੜੇ ਹਿਸਾਬ ਨਾਲ ਹੱਥ 'ਚ ਆਉਂਦੀ ਹੈ। ਆਹ ਲੈ, ਠੀਕ ਆ, ਲਿਆਓ ਜੀ ਖੋਲ ਦਈਏ। ਤੇ ਥਣਾ ਥੁਣਾ ਦੀ ਜਿਹੜੀ ਕੰਡੀਸ਼ਨ ਆ ਦੋਸਤੋ, ਜਿੰਨੇ ਪਸ਼ੂ ਐਨੀਮਲ ਦਿਖਾਵਾਂਗੇ ਸਾਰਿਆਂ ਦੀ ਥਣਾ ਦੀ ਸਪੇਸ, ਥਣਾ ਦਾ ਸਾਈਜ਼ ਵਧੀਆ ਹੈਗਾ, ਠੀਕ ਆ। ਤੇ ਬਾਕੀ ਜਿਹੜੀ ਇਹ ਮੱਝ ਆ, ਇਹ ਤੁਸੀਂ ਆਪਦਾ ਵੀਰ ਕੋਈ ਤਿੱਪ ਕੇ ਤਸੱਲੀ ਕਰ ਲੇ। ਬਾਕੀ ਦੂਜੀਆਂ ਮੱਝਾਂ ਦੀ ਆਪਾਂ ਬੇਸ਼ੱਕ ਜਿਹੜੀਆਂ ਸੂਈਆਂ ਨੇ, ਬੌਲੇ ਤੇ ਆ ਚਾਹੇ ਦੁੱਧ ਤੇ ਆ, ਉਹ ਥੋੜ੍ਹਾ ਥੋੜ੍ਹਾ ਚੁਆਈ ਕਰਕੇ ਜ਼ਰੂਰ ਤੁਹਾਨੂੰ ਨਾਲ ਦਿਖਾ ਦਿੱਤੀ ਆ। ਆਹ ਦੇਖੋ,
ਬਾਕੀ ਥਣ ਥੁਣ ਇਹਨੂੰ ਵੀ ਚੰਗਾ ਮੁੱਠ ਵਾਲਾ ਹੀ ਆ।
ਠੀਕ ਆ ਜੀ, ਥਾਨ ਥੂਣ ਬਹੁਤ ਸੋਹਣਾ, ਆਰਡਰ ਚੰਗਾ ਸੋਹਣਾ ਬਣਾ ਲੂਗੀ, ਠੀਕ ਆ ਜੀ। ਹਜੇ ਘੱਟੋ ਘੱਟ ਵੀ ਹਫਤਾ ਪੂਰਾ ਜੇਕਰ ਲੈ ਗਈ ਤੇ ਸਮਾਂ ਤਾਂ ਉਮੀਦ ਕਰਦੇ ਵੀ ਹਫਤਾ ਲੈ ਜੇ ਤੇ ਬਹੁਤ ਸੋਹਣੀ ਗੱਲ ਆ ਦੋਸਤੋ। ਉਵੇਂ ਉਵੇਂ ਹਵਾਨਾ ਜਿਹੜਾ ਬਿਲਕੁਲ ਬਣਾ ਕੇ ਤਿਆਰ ਕਰ ਲੂਗੀ, ਠੀਕ ਆ। ਤੇ ਭਾਰੀ ਆ, ਵਜਨ ਵਜੂਦ ਵਾਲੀ ਆ ਪੂਰੀ, ਕੋਈ ਐਂ ਗੱਲ ਨਹੀਂ ਹੈਗੀ ਕੋਈ ਲਿੱਸੀ ਜੀ ਆ, ਠੀਕ ਆ ਜੀ। ਪੁੱਠਾ ਪਾਠਾ ਵੇਖੋ ਵੀ ਘੱਟੋ ਘੱਟ ਵੀ ਦੋ ਢਾਈ ਫੁੱਟ ਚੌੜਾ ਪੁੱਠਾ ਹੀ ਆ। ਆਹ ਦੇਖੋ ਜੀ, ਠੀਕ ਆ। ਤੇ ਕਮਾਲ ਦੀ ਆ। ਬਾਕੀ ਬਟਨਾਂ ਬੁਟਨਾਂ ਵਾਲਾ ਲੇਵਾ, ਬਹੁਤੇ ਵੀਰ ਕਹਿੰਦੇ ਬਟਨਾਂ ਵਾਲਾ ਲੇਵਾ ਦੁੱਧ ਜ਼ਿਆਦਾ ਪਸ਼ੂ ਦਿੰਦਾ, ਤੇ ਉਹ ਜਿਹੜਾ ਦੋਸਤੋ ਦੁੱਧ ਜ਼ਿਆਦਾ ਦੇਣ ਦੀ ਵੀ ਇੱਕ ਤੁਹਾਨੂੰ ਰਾਜ ਦੱਸਦਾ ਵੀ ਘੱਟੋ ਘੱਟ ਜਿਹੜਾ ਵਧੀਆ ਚੰਗੀ ਸੇਵਾ ਕਰਦਾ ਵੀਰ ਦੁੱਧ ਉਹੀ ਚੋ ਪਾਉਂਦੇ ਆ। ਬਾਕੀ ਨੋਰਮਲ ਤੇ ਸੇਵਾ ਤੇ ਕਈ ਨਾ ਪਸ਼ੂ ਦੁੱਧ ਤਾਂ ਦਿੰਦਾ ਹੀ ਆ, ਪਰ ਨੋਰਮਲ ਸੇਵਾ ਤੇ ਉੱਥੇ ਬਿਲਕੁਲ ਖੜਾ ਰਹਿੰਦਾ ਦੁੱਧ ਤੇ, ਠੀਕ ਆ। ਤੇ ਇਹਦਾ ਬਾਈ ਕੁਲਦੀਪ ਕੀ ਮੁੱਲ ਕਰਾਂਗੇ?
ਇਹ ਤੁਹਾਨੂੰ ਸਾਹਿਬ ਦੇ ਦਾਂਗੇ ਦੋ ਘੱਟ ਸੱਤਰ ਦੀ, ਅਠਾਹਠ ਹਜ਼ਾਰ ਰੁਪਏ।
ਅਠਾਹਠ ਦੀ, ਠੀਕ ਹੈ ਜੀ।
ਹਾਂਜੀ,
ਤੇ ਤਪਾਈ ਤਪੂਈ ਚੌ ਥਣ ਦੇ ਐਨ ਓਕੇ ਆ?
ਓਕੇ ਓਕੇ ਤਪਾਈ ਜੇ ਇੱਦਾਂ ਕੋਈ ਖੜੂਗਾ, ਥਣਾਂ ਦੀ ਗਾਰੰਟੀ ਉਹ ਆਪਦੇ ਘਰੇ ਜਾ ਕੇ ਟਿੱਪ ਲੈਣ।
ਹਾਂ ਬਿਲਕੁਲ ਜੀ।
ਹਾਂਜੀ, ਜੇ ਬਹੁਤੀ ਗੱਲ ਹੋਈ ਇੱਥੇ ਵੀਡੀਓ ਕਾਲ ਤੇ ਤਪਾ ਦਿਆਂਗੇ।
ਲਓ ਵੀ ਦੋਸਤੋ ਬਾਈਆਂ ਦਾ ਵੀ, ਠੀਕ ਆ ਜੀ, ਵੀਡੀਓ ਕਾਲ ਤੇ
ਨਾ ਕੋਈ ਖੜੂਗਾ ਤੇ ਥਣਾਂ ਦੀ ਗਾਰੰਟੀ ਉਹ ਆਪਦੇ ਘਰੇ ਜਾ ਕੇ ਟਿੱਪ ਲੈਣ।
ਬਸ ਬਸ ਜੀ, ਠੀਕ ਆ ਜੀ।
ਹਾਂਜੀ
ਤੇ ਸੱਤਰ ਹਜ਼ਾਰ ਦੇ ਵਿੱਚੋਂ ਦੋ ਹਜ਼ਾਰ ਲੈਸ ਆ, ਮਾਨਤਾਨ ਅਠਾਹਠ ਹਜ਼ਾਰ ਦੀ ਜਿਹੜੀ ਆ ਇਹ ਮੱਝ ਦਿੱਤੀ ਜਾਊਗੀ। ਬਾਕੀ ਤੁਸੀਂ ਵੇਖ ਲਈ ਆ ਦੋਸਤੋ, ਪੂਰੇ ਵਜਨ ਵਜੂਦ ਵਾਲੀ ਆ, ਸੋਹਣੇ ਆਰਡਰ ਕੁਆਲਿਟੀ ਵਾਲੀ ਆ, ਥਣ ਥੂਣ ਬਹੁਤ ਜ਼ਿਆਦਾ ਸੋਹਣਾ। ਆਹ ਦੇਖੋ ਜੀ, ਠੀਕ ਆ, ਚਾਰੇ ਥਣ ਆ, ਚਾਰੇ ਥਣ ਵੇਖੋ ਤੁਸੀਂ, ਠੀਕ ਆ। ਇਸ ਤੋਂ ਬਾਅਦ ਜਿਹੜੀ ਆਪਣੇ ਕੋਲ ਅਗਲੀ ਮਹਿ ਆ ਗਈ ਜੀ, ਕੱਦ ਕਾਠ ਦੇ ਵਿੱਚ ਤਾਂ ਇਹ ਵੀ ਵੇਲ ਬੂਲ ਦੀ ਤੇ ਉਚਾਈ ਦੀ ਬਹੁਤ ਵੱਡੀ ਆ।
ਹਾਂਜੀ, ਆਹ ਇਹ ਵੀ ਚੰਗੀ ਆ।
ਇਹਦਾ ਕੀ ਰਿਕਾਰਡ ਆ ਜੀ?
ਇਹ ਸੂਈ ਨੂੰ ਹੋ ਗਿਆ ਨਾ ਡੇਢ ਤੋਂ ਦੋ ਮਹੀਨੇ।
ਡੇਢ ਤੋਂ ਦੋ ਮਹੀਨੇ ਕੱਟੀ ਮਗਰ ਆ।
ਹਾਂ, ਕੱਟੀ ਵਗੈਰਾ।
ਸੂਆ ਭਾਜੀ ਇਹ ਕੁਲਦੀਪ ਕਿੰਨਵਾਂ?
ਦੂਜਾ ਸੂਆ।
ਦੂਜਾ ਸੂਆ, ਡੇਢ ਮਹੀਨੇ ਦਾ ਉੱਚਾ ਸੂਆ ਹੈ, ਡੇਢ ਮਹੀਨੇ ਦੀ ਸੂਈ ਆ ਦੋਸਤੋ, ਤੇ ਮਗਰ ਕੱਟੀ ਆ ਮੱਝ, ਤੁਸੀਂ ਆਪ ਹੀ ਦੇਖ ਲੈਣੀ ਆ, ਠੀਕ ਆ ਜੀ।
ਹਾਂ ਹੂੰ
ਤੇ ਬਾਕੀ ਜਿਹੜੇ ਵੀਰ ਨੇ ਵੰਡ ਲਾਉਣੀ ਤੁਸੀਂ ਲਾ ਲਿਓ। ਵੇਲ ਵੇਖੋ ਕਿੱਡੀ ਲੰਮੀ ਆ ਤੇ ਉਚਾਈ ਕੱਦ ਤੁਸੀਂ ਆਪ ਦੇਖ ਲਓ, ਠੀਕ ਆ ਜੀ। ਜਿਹੜੀ ਇੱਕ ਲਾਸਟ ਦੇ ਵਿੱਚ ਖੜੀ ਆ ਦੋਸਤੋ, ਲਾਸਟ ਦੇ ਵਿੱਚ ਉਹ ਬਿਲਕੁਲ ਘਰੇ ਮੱਝ ਰੱਖੀ ਆ, ਤੇ ਹਾਈਟ ਕੱਦ ਦੀ ਫੁੱਲ ਬੜਾ ਫੁੱਲ ਵੱਡੀ ਹਾਈਟ ਆ, ਤੇ ਉਹਦੇ ਬਿਲਕੁਲ ਥੋੜਾ ਉੱਨੀ ਇੱਕੀ ਉੱਨੀ ਇੱਕੀ ਦਾ ਫਰਕ ਆ, ਠੀਕ ਆ ਜੀ। ਤੇ ਦੂਜਾ ਸੂਆ ਸੂਈ ਆ। ਇਹ ਤਾਂ ਥੱਲੇ ਹੁਣ ਭਾਜੀ ਕੁਲਦੀਪ ਕਿੰਨਾ ਦੁੱਧ ਚਵਾ ਦਾਂਗੇ?
ਇਹਦੇ ਕੋਲ ਦੁੱਧ ਹੋਊਗਾ ਹੁਣ ਸੱਤ ਕਿਲੋ। ਇਹਦੇ ਕੋਲ ਹੈਗਾ ਤੇ ਦਸ ਹੀ, ਪਰ ਕੁੜੀ ਆਣ ਕੇ ਜੀ ਨਹੀਂ ਲਾਇਆ ਪਾਣੀ ਕੀ ਚੱਕਰ ਹੀ ਖਾਧਾ ਹੀ ਕੁਛ ਨਹੀਂ ਆਣ ਕੇ ਇਹਦੇ।
ਸੱਤ ਕਿਲੋ। ਹਾਂ ਅੱਛਾ ਜੀ, ਅੱਛਾ
ਹਾਂ, ਹੁਣ ਸੱਤ ਕਿਲੋ ਦੁੱਧ ਹੋਊਗਾ।
ਹੁਣ ਸੱਤ ਚਵਾ ਦਾਂਗੇ, ਠੀਕ ਆ।
ਹਾਂ,
ਬੱਚਾ ਬੁੱਚਾ ਲੈਂਦੀ ਦੋਵੇਂ ਟਾਈਮ,
ਬੱਚੇ ਦੇ ਦੋਵੇਂ ਟਾਈਮ ਮਾੜੇ ਇੱਕੇ ਹੀ, ਚੋਣ ਚੂਣ ਓਕੇ।
ਠੀਕ ਆ, ਅੜੇਂਗ ਕੇ ਮਿਲਦੀ ਆ, ਠੀਕ ਆ।
ਹਾਂ,
ਲਓ ਜੀ, ਬੱਚੇ ਤੇ ਮਿਲਦੀ ਆ ਦੋਵੇਂ ਟਾਈਮ, ਕੋਈ ਵੀਰ ਇਹ ਨਾ ਸੋਚੇ।
ਦੋਵੇਂ ਟਾਈਮ ਬੱਚੇ ਦੇ।
ਬੱਚਾ ਇੱਕ ਵਾਰੀ ਤੁਹਾਨੂੰ ਜ਼ਰੂਰ ਦਿਖਾਵਾਂਗੇ, ਕਿਉਂਕਿ ਬੱਚਾ ਆਹ ਵੇਖੋ ਜੀ, ਠੀਕ ਆ ਜੀ, ਬਿਲਕੁਲ ਬਲੂ ਰੰਗ ਦਾ ਰੱਸਾ ਪਾਇਆ ਜਿਹਦੇ ਗਲ ਦੇ ਵਿੱਚ। ਇਹ ਜਿਹੜਾ ਬੱਚਾ ਦੋਸਤੋ ਕੱਟੀ ਆ, ਫੀਮੇਲ ਕਾਫ ਆ। ਕੋਈ ਵੀਰ ਡੇਢ ਮਹੀਨੇ ਦੀ ਮੰਨ ਲੇ, ਮਹੀਨੇ ਦੀ ਮੰਨ ਲੇ, ਸਵਾ ਦੀ ਮੰਨ ਲੇ, ਦੋ ਦੀ, ਇੱਥੇ ਜਿਹੜਾ ਸੂਆ ਹੈਗਾ, ਠੀਕ ਆ ਜੀ।
ਹਾਂਜੀ,
ਮਗਰ ਕੱਟੀ ਆ, ਸੋ ਕੱਟੀ ਵੀ ਬਹੁਤ ਸੋਹਣੀ ਆ, ਠੀਕ ਆ ਜੀ, ਪੂਰੀ ਸੰਭੀ ਆ ਕੱਟੀ, ਰਾਜੀ ਆ ਤੇ ਪੂਰੀ ਐਕਟਿਵ ਆ। ਤੇ ਕੁਲਦੀਪ ਭਾਈ ਇਹਨੂੰ ਵੀ ਖੋਲ ਕੇ ਜ਼ਰੂਰ ਤੋਰੀਏ ਮੈਂ ਇਹਨੂੰ।
ਹਾਈਟ ਕੱਦ ਮੈਂ ਪਹਿਲਾਂ ਜ਼ਿਕਰ ਕਰਤਾ ਦੋਸਤੋ, ਪੂਰੇ ਵੱਡੇ ਕੱਦ ਕਾਠ ਦੀ ਆ, ਸਿੰਗੀ ਸੋਹਣੀ ਆ, ਮੱਥਾ ਬਿਲਕੁਲ ਬਲੈਕ ਆ, ਸਿੰਗਾਂ ਸੁੰਗਾਂ ਦੀ ਬਣਤਰ ਸੋਹਣੀ। ਸੋ ਬਿਲਕੁਲ ਪਤਲੇ ਪਿੰਡੇ ਦੀ ਆ ਇਹ ਵੀ ਮੱਝ। ਤੇ ਦੁੱਧ ਵੈਸੇ ਬਾਈ ਦੱਸਣ ਮੁਤਾਬਕ ਇਹ ਵੀ ਦੁੱਧ ਬੇਸ਼ੱਕ ਸੱਤ ਤੋਂ ਅੱਠ ਤੋਂ ਬਾਹਰ ਸੀ, ਦਸ ਕੁ ਦੇ ਨੇੜੇ ਤੇੜੇ ਸੀਗਾ। ਫਿਲਹਾਲ ਕਈ ਵਾਰ ਦੋਸਤੋ ਅੱਡੇ ਤੇ ਆਇਆ ਪਸ਼ੂ, ਵਪਾਰ ਦੀ ਲਾਈਨ 'ਚ ਲਿਆਂਦਾ, ਕਈ ਵਾਰ ਪੂਰੀ ਟਿਕਾ ਕੇ ਜਿਹੜਾ ਵੀਰ ਅੱਗੇ ਸੇਵਾ ਕਰ ਲੂਗਾ ਕੋਈ। ਸੱਤ ਤੋਂ ਤੁਸੀਂ ਉੱਪਰ ਵੀ ਚੋ ਸਕਦੇ ਜੇ, ਚੰਗੀ ਸਾਂਭ ਸੰਭਾਲ ਤੇ ਅੱਠ ਵੀ ਦੇ ਸਕਦੀ ਹੈ, ਨੌ ਵੀ ਦੇ ਸਕਦੀ ਹੈ।
ਆਵੇ ਤਾਂਹੀਓ ਭੁੱਖੀ ਖਲੋਤੀ ਕੁੜੀ ਆ ਵੀ ਖਾਂਦੀ ਕੁਛ ਨਹੀਂ ਤੇ।
ਵੱਡੀ ਮੱਝ ਆ, ਠੀਕ ਆ ਜੀ। ਪੱਠੇ ਪੁੱਠੇ ਚੱਕੇ ਨਹੀਂ ਆਣਗੇ,
ਪੱਠੇ ਨਹੀਂ ਚੁੱਕਦੀ ਆ, ਹਰਿਆ ਭਾਲਦੀ, ਹਰਿਆ ਹੈਗਾ ਨਹੀਂ ਆ।
ਹਰਿਆ ਨਹੀਂ ਹੈਗਾ ਗਾ ਫਿਰ ਹਨਾ।
ਆਹੋ, ਹਰਿਆ ਭਾਲਦੀ।
ਥੋੜ੍ਹੀ ਜਿਹੀ ਹਰੇ ਫੋਡਰ ਦੀ ਜਿਹੜੀ ਆ ਦੋਸਤੋ, ਬਿਲਕੁਲ ਹਰੇ ਚਾਰੇ ਦੀ ਜਿਹੜੀ ਆ ਥੋੜ੍ਹੀ ਸਮੱਸਿਆ, ਕਿਉਂਕਿ ਇਹਨਾਂ ਦਿਨਾਂ ਦੇ ਵਿੱਚ ਕਈ ਵਾਰਾਂ ਬਰਸੀਨ ਬੀਜੇ ਗਏ ਨੇ ਤੇ ਦੂਜੀ ਚਰੀ ਹੋ ਗਈ, ਮੱਕੀ ਹੋ ਗਈ, ਗਾਚਾ ਉਹ ਬਿਲਕੁਲ ਖਤਮ ਆ, ਠੀਕ ਹੈ ਜੀ। ਉਹਦੇ ਕਰਕੇ ਕਿਤੇ ਨਾ ਕਿਤੇ ਪਸ਼ੂ ਡਾਊਨ ਚਲਾ ਜਾਂਦਾ ਜਦੋਂ ਬਿਲਕੁਲ ਮੇਨਟੇਨ ਬੈਲੈਂਸਡ ਜਿਹੜੀ ਬਿਲਕੁਲ ਜਿਹੜਾ ਹਰਾ ਚਾਰਾ ਨਹੀਂ ਮਿਲਦਾ ਜਾਂ ਡਾਈਟ ਨਹੀਂ ਮਿਲਦੀ ਗੀ, ਠੀਕ ਆ। ਕਈ ਵਾਰ ਆਪਾਂ ਬਿਲਕੁਲ ਇਕੱਲੀ ਤੂੜੀ ਪਾਉਂਦੇ ਆ, ਫੀਡ ਪਾਉਂਦੇ ਆ, ਉਹਦੇ ਕਰਕੇ ਵੀ ਕਿਤੇ ਨਾ ਕਿਤੇ ਫਰਕ ਪੈ ਜਾਂਦਾ। ਹਰਾ ਚਾਰਾ ਜਿਵੇਂ ਮਿਲਿਆ ਤੇ ਬਿਲਕੁਲ ਦੁੱਧ ਫੇਰ ਕਰ ਸਕਦੀ ਹੈ, ਵੱਡੇ ਕੱਦ ਕੱਢਦੀ ਆ, ਠੀਕ ਆ।
ਬਾਕੀ ਉਦਾਂ ਹੈ ਵੱਡੀ ਆ ਹਾਂਜੀ।
ਬਾਕੀ ਚਵਾ ਦੇ ਵਿੱਚ ਕੋਈ ਚੌਂ ਥਣਾਂ ਦੇ ਵਿੱਚ ਕੋਈ ਧਾਰ ਦਾ ਕਿਸੇ ਦੇ ਵਿੱਚ ਫਰਕ ਫੁਰਕ
ਨਾ ਨਾ, ਓਕੇ ਓਕੇ, ਗਾਰੰਟੀ ਹੋਊਗੀ ਥਣਾਂ ਦੀ ਫੁੱਲ।
ਬਰਾਬਰ ਧਾਰਾਂ ਜੀ।
ਓਕੇ ਓਕੇ,
ਤੇ ਭਾਜੀ ਕੁਲਦੀਪ ਇਹ ਫਿਰ ਕਿੱਥੋਂ ਕੁ ਤੱਕ ਦੇ ਦੇਣੀ
ਭੂਰ ਨਹੀਂ, ਛਿੱਟਾ ਨਹੀਂ। ਇਹਦਾ ਮੁੱਲ ਤੇ ਜੋ ਮਰਜ਼ੀ ਹੈ, ਸੱਠ ਦੀ ਦੇ ਦਾਂਗੇ।
ਮੁੱਲ? ਸੱਠ ਦੀ
ਹਾਂ, ਹਜ਼ਾਰ ਛੱਡ ਦਾਂਗੇ ਹੋਰ।
ਕਰ ਦਈਏ ਮਾਨਤਾਨ ਖੁੱਲ੍ਹ ਕੇ।
ਉਹ ਤਾਂ ਆਪ ਤੇ ਮਹਿੰਗੀ ਲਈ, ਹੁਣ ਦੁੱਧੋਂ ਘਟ ਗਈ ਆ ਤੇ।
ਅੱਛਾ ਲਓ ਵੀ ਦੋਸਤੋ, ਬਾਈ ਦਾ ਵੀ ਸੱਠ ਹਜ਼ਾਰ ਦੀ, ਸੱਠ ਜੋ ਵੀ ਆਂਦਾ ਵੀ ਇੱਕ ਹਜ਼ਾਰ ਮਾਨਤਾਨ ਕਰ ਦਾਂਗੇ।
ਹੂੰ ਹਾਂ, ਹਜ਼ਾਰ ਛੱਡ ਦਾਂਗੇ ਹੋਰ।
ਤੇ ਹੋਰ ਵੀ ਗੁੰਜਾਇਸ਼ ਹੋਈ ਬਾਈ ਕੁਲਦੀਪ ਕੱਢਦੇ ਆ?
ਚੱਲ ਉਹ ਤੇ ਕਰ ਲਾਂਗੇ ਜੇ ਵੀਰ ਆਊ ਇੱਥੇ ਕੋਈ ਤੇ।
ਨਹੀਂ ਨਹੀਂ ਜ਼ਰੂਰ ਕਰ ਦਿਓ ਜੇ, ਜਿਵੇਂ ਕੋਈ ਫੋਨ ਲਾਊਗਾ ਭਰਾ।
ਹਾਂ, ਤੇ ਬਾਕੀ ਜੇ ਕੋਈ ਜਾ ਕੇ ਇਹਨੂੰ ਸਾਂਭੂਗਾ ਤੇ ਦੁੱਧ ਫੇਰ ਉਤਨਾ ਹੀ ਕਰੂਗੀ।
ਤੇ ਮਗਰ ਕੱਟੀ ਆ ਦੋਸਤੋ, ਕੱਟੀ ਤੁਹਾਨੂੰ ਦਿਖਾਤੀ ਆ, ਠੀਕ ਆ। ਬਾਕੀ ਅੱਗੇ ਵੰਡ ਲਾ ਸਕਦਾ ਕੋਈ ਵੀਰ। ਅੱਛਾ ਬਾਈ ਕੁਲਦੀਪ, ਪਸ਼ੂ ਫਿਰ ਇੰਨੇ ਵਿਕਾਊ ਸੀ ਅੱਜ?
ਹਾਂਜੀ, ਚਾਰ ਆ।
ਠੀਕ ਹੈ ਜੀ।
ਹਾਂਜੀ, ਚੁਰਾਨਵੇਂ ਛੇ ਇਕਵੰਜਾ ਤੇਤੀ ਦੋ ਸੈਂਤੀ।
ਤੇ ਨੰਬਰ ਬੋਲ ਗਿਆ ਆਪਣੇ? ਠੀਕ ਹੈ ਜੀ,
ਹਾਂਜੀ, ਪਿੰਡ ਬੁਰਜ ਨੱਥੂਕੇ, ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ।
ਠੀਕ ਹੈ ਜੀ।
ਹਾਂਜੀ।
ਸੋ ਦੋਸਤੋ ਇਹ ਸਨ ਮੇਰੇ ਨਾਲ ਬਾਈ ਕੁਲਦੀਪ ਸਿੰਘ, ਪਸ਼ੂ ਵਪਾਰ ਦਾ ਕੰਮ ਆ ਦੋਸਤੋ। ਇਸੇ ਤਰ੍ਹਾਂ ਜਿਹੜੇ ਪਸ਼ੂ ਆਉਂਦੇ ਆ ਘਰੇ, ਠੀਕ ਹੈ ਜੀ, ਕਿੱਲੇ ਦੇ ਉੱਪਰ ਤੁਸੀਂ ਸਮੇਂ-ਸਮੇਂ ਨਾਲ ਆਪਣਾ ਕੰਟੈਕਟ ਬਣਾ ਕੇ ਰੱਖ ਸਕਦੇ ਜੀ। ਬਾਕੀ ਇਹ ਚਾਰ ਪਸ਼ੂ ਦਿਖਾਏ ਆ, ਚਾਰਾਂ ਦੇ ਨਰਕ ਪਰਖ ਕਰਕੇ ਤਸੱਲੀ ਕਰਕੇ ਪਸ਼ੂ ਖਰੀਦ ਸਕਦੇ ਜੀ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।